ਰਾਇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰ ਬਾਣੀ ਸੱਚੇ ਪਾਤਸ਼ਾਹ ਜੀ ਵੱਲੋਂ ਗ੍ਰੰਥ ਨੰਬਰ ਨੌ, ਛੱਬੀ ਕੱਤਕ ਵੀਹ ਸੌ ਸਤਾਰਾਂ ਬਿਕਰਮੀ, ਮਹਿੰਦਰ ਸਿੰਘ ਦੇ ਘਰ, ਪਿੰਡ ਬਾਠ, ਜ਼ਿਲ੍ਹਾ ਜਲੰਧਰ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ। ਜਗਤ ਵਿਕਾਰਾ ਗਹਿਰਾ ਸਾਗਰ, ਕੂੜੀ ਕਿਰਿਆ ਤਾਲ ਵਜਾਇਂਦਾ। ਇੱਥੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਹਰ ਬਾਣੀ ਰਾਹੀਂ ਸਮਝਾਇਆ ਹੈ ਕਿ ਜਿਹੜਾ ਇਹ ਜਗਤ ਵਿਕਾਰ ਆ, ਇਹ ਕੀ ਹੈ? ਡੂੰਘੇ ਸਾਗਰ ਦੀ ਤਰ੍ਹਾਂ ਆ ਕਿ ਜਿਸ ਤਰ੍ਹਾਂ ਹੀ ਅਸੀਂ ਇਹਨਾਂ ਵਿਕਾਰਾਂ ਦੇ ਨਾਲ ਜੁੜਦੇ ਜਾਂਦੇ ਆ, ਓਨੇ ਹੀ ਅਸੀਂ ਇਹਨਾਂ ਦੇ ਜਿਹੜਾ ਡੂੰਘਾ ਸਾਗਰ ਵਿਕਾਰਾਂ ਦਾ ਉਹਦੇ ਵਿੱਚ ਜੀ ਧੱਸਦੇ ਜਾਂਦੇ ਆ, ਤੇ ਜਿਹੜੀ ਕੂੜੀ ਕਿਰਿਆ ਦੇ ਨਾਲ ਹੀ ਸਾਡਾ ਜਿਹੜਾ ਨਾਤਾ ਹੋ ਜਾਂਦਾ। ਨਿਰਮਲ ਕਰੇ ਉਜਾਗਰ ਜਿਸ ਸਿਰ ਆਪਣਾ ਹੱਥ ਟਿਕਾਏਂਦਾ। ਤੇ ਜੇ ਪਰਮੇਸ਼ਰ ਪਰਮਾਤਮਾ ਦੀ ਸਾਡੇ ਸਿਰ ਤੇ ਹੱਥ ਹੋ ਜਾਵੇ, ਜੇ ਉਹਦੀ ਦਇਆ ਮਿਹਰ ਹੋ ਜਾਵੇ, ਤੇ ਫਿਰ ਸਾਡੇ ਜਿਹੜੇ ਕਰਮ ਆ ਉਹ ਸਾਰੇ ਉਹ ਨਿਰਮਲ ਕਰ ਦਿੰਦਾ, ਪਵਿੱਤਰ ਕਰ ਦਿੰਦਾ। ਦੇਵੇ ਨਾਮ ਰਤੀ ਰਤਨਾਗਰ, ਰਤੀ ਰਤਨਾਗਰ ਲੇਖੇ ਪਾਏਂਦਾ। ਤੇ ਫਿਰ ਉਹ ਪਰਮੇਸ਼ਰ ਪਰਮਾਤਮਾ ਜਿਹੜਾ ਰਤਨਾਂ ਦਾ ਸਾਗਰ ਆ, ਉਹ ਮਤਲਬ ਉਹਦੇ ਕੋਲ ਇੰਨੇ ਰਤਨ ਆ ਕਿ ਉਹਦੇ ਵਿੱਚੋਂ ਸਾਨੂੰ ਇੱਕ ਰੱਤੀ ਭਰ ਵੀ ਨਾਮਦਾਨ ਸਾਡੇ ਵਿੱਚ ਜੇ ਉਹ ਪਾ ਦਿੰਦਾ ਆ, ਤੇ ਫਿਰ ਸਾਡੇ ਜਿਹੜੇ ਜਿੰਨੇ ਵੀ ਸਾਡੇ ਪੂਰਵ ਜਨਮਾਂ ਦੇ ਲੇਖੇ ਜੋਖੇ ਆ, ਉਹ ਸਾਰੇ ਉਹ ਆਪਣੇ ਲੇਖੇ ਲਾ ਲੈਂਦਾ ਹੈ। ਸਾਚੇ ਨਾਮ ਕਰੇ ਸੁਦਾਗਰ, ਸਾਚਾ ਵਣਜ ਇੱਕ ਕਰਾਏਂਦਾ। ਕਿਉਂਕਿ ਉਹ ਪਰਮੇਸ਼ਰ ਪਰਮਾਤਮਾ ਜਿਹੜਾ ਹੈ ਉਹ ਸੱਚ ਦਾ ਵਣਜ ਵਪਾਰ ਕਰਦਾ ਹੈ। ਭਾਗ ਲਗਾਏ ਕਾਇਆ ਗਾਗਰ ਅੰਮ੍ਰਿਤ ਆਤਮ ਧਾਰ ਚੁਆਏਂਦਾ। ਤੇ ਫਿਰ ਪਰਮੇਸ਼ਰ ਦਾ ਰੱਤੀ ਭਰ ਵੀ ਜੇ ਸਾਡੇ 'ਚ ਨਾਮ ਆ ਜਾਂਦਾ ਹੈ ਕਿ ਅਸੀਂ ਪਰਮੇਸ਼ਰ ਦੇ ਓਟ ਆਸਰੇ 'ਚ ਆ ਜਾਂਦੇ ਹਾਂ, ਤੇ ਫਿਰ ਸਾਡੀ ਜਿਹੜੀ ਉਹ ਕਾਇਆ ਗਾਗਰ ਆ, ਸਾਡਾ ਜਿਹੜਾ ਪੰਜ ਤੱਤ ਦਾ ਸਰੀਰ ਆ, ਇਹਦੇ ਵਿੱਚ ਉਹਦਾ ਆਪਣਾ ਵਾਸ ਹੋ ਜਾਂਦਾ ਤੇ ਫਿਰ ਉਹਨੂੰ ਵੀ ਉਹ ਭਾਗ ਲਗਾ ਦਿੰਦਾ ਹੈ ਤੇ ਉਹਦੇ ਵਿੱਚ ਜਿਹੜਾ ਇਹ ਅੰਮ੍ਰਿਤ ਨਾਮ ਦਾ ਜਿਹੜਾ ਰਸ ਆ ਉਹ ਪਾ ਦਿੰਦਾ ਹੈ। ਗਰੀਬ ਨਿਮਾਣਿਆਂ ਦੇਵੇ ਆਦਰ, ਜੁਗ ਜੁਗ ਹਰ ਹਰ ਜਨ ਹਰ ਹਰ ਵੇਖ ਵਿਖਾਇਂਦਾ। ਤੇ ਉਹ ਪਰਮੇਸ਼ਰ ਜਿਹੜਾ, ਗਰੀਬ ਨਿਮਾਣੇ ਕਿਹੜੇ ਹੁੰਦੇ ਆ? ਜਿਹੜੇ ਪਰਮੇਸ਼ਰ ਦੀ ਬ੍ਰਹਮਤ ਤੇ ਚੱਲਦੇ ਆ।
ਤੇ ਉਹਦੀ ਓਟ ਆਸਰੇ ਵਿੱਚ ਰਹਿੰਦੇ ਆ। ਫਿਰ ਉਹਨਾਂ ਨੂੰ ਕੀ ਕਰਦਾ? ਮਾਣ ਸਤਿਕਾਰ ਦਿੰਦਾ ਆ। ਫਿਰ ਉਹਨਾਂ ਨੂੰ ਚਾਰ ਯੁੱਗਾਂ ਤੋਂ ਹੀ ਉਹ ਹਮੇਸ਼ਾ ਹੀ ਉਹਨਾਂ ਦੀ ਰਖਵਾਲੀ ਉਹ ਆਪ ਕਰਦਾ ਆ। ਕਰੇ ਖੇਲ ਹਰ ਕਰਤਾ ਕਾਦਰ ਬੇਐਬ ਰੂਪ ਪ੍ਰਗਟਾਇਂਦਾ। ਇਹ ਸਾਰਾ ਖੇਲ ਉਹ ਪਰਮੇਸ਼ਰ ਜਿਹੜਾ ਆ ਉਹ ਬੇਐਬ ਆ ਤੇ ਉਹ ਆਪ ਕਰਦਾ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਕਲਯੁਗ ਨਾਤਾ ਤੋੜੇ ਕੂੜ ਕਾ ਕੂੜ ਏਕਾ ਬਖਸ਼ੇ ਚਰਨ ਧੂੜ ਚਰਨ ਚਰਨੋਦਕ ਮਸਤਕ ਤਿਲਕ ਇੱਕ ਲਗਾਇਂਦਾ। ਤੇ ਫਿਰ ਉਹ ਪਰਮੇਸ਼ਰ ਜਿਹੜਾ ਜੋਤੀਆਂ ਦਾ ਮਾਲਕ ਆ, ਜੋਤ ਸਰੂਪ ਹੁੰਦਾ ਆ, ਤੇ ਉਹਦੀ ਕਿਰਪਾ ਦੇ ਨਾਲ ਹੀ ਸਾਡਾ ਜਿਹੜਾ ਕੂੜ ਵਿਕਾਰਾਂ ਤੋਂ ਨਾਤਾ ਜਿਹੜਾ ਟੁੱਟ ਜਾਂਦਾ ਹੈ। ਤੇ ਫਿਰ ਉਸ ਉਸਦੀ ਚਰਨ ਧੂੜ ਜਿਹੜੀ ਸਾਨੂੰ ਪਰਮੇਸ਼ਰ ਜਿਹੜਾ ਉਹਦਾ ਮਸਤਕ ਤੇ ਟਿੱਕਾ ਸਾਡੇ ਤਿਲਕ ਲਗਾ ਦਿੰਦਾ ਹੈ ਕਿ ਸਾਨੂੰ ਉਹ ਆਪਣੀ ਓਟ ਆਸਰੇ ਵਿੱਚ ਲੈ ਲੈਂਦਾ ਹੈ। ਚਰਨ ਧੂੜੀ ਸਾਚੀ ਵਸਤ ਅਨਮੋਲ ਗੁਰਸਿੱਖ ਹਰ ਹਰ ਝੋਲੀ ਪਾਇੰਦਾ। ਤੇ ਇਹ ਜਿਹੜੀ ਚਰਨ ਧੂੜੀ ਆ, ਪਰਮੇਸ਼ਰ ਦਾ ਪਿਆਰ ਜਿਹੜਾ ਆ, ਇਹ ਬਹੁਤ ਹੀ ਅਨਮੋਲ ਆ, ਬੜਾ ਅਣਮੁੱਲਾ ਆ, ਤੇ ਉਹ ਸਿਰਫ ਇੱਕ ਗੁਰਸਿੱਖ ਜਿਹੜਾ ਹੁੰਦਾ ਪਰਮੇਸ਼ਰ ਉਹਦੀ ਝੋਲੀ 'ਚ ਹੀ ਪਾਉਂਦਾ ਆ। ਸਦਾ ਸੁਹੇਲਾ ਵਸੇ ਕੋਲ ਵਿਛੜ ਕਦੇ ਨਾ ਜਾਇਂਦਾ। ਤੇ ਫਿਰ ਪਰਮੇਸ਼ਰ ਦੇ ਨਾਲ ਸਾਡਾ ਜਦੋਂ ਮੇਲ ਹੋ ਜਾਂਦਾ ਤੇ ਅਸੀਂ ਹਮੇਸ਼ਾ ਹੀ ਪਰਮੇਸ਼ਰ ਦੇ ਕੋਲ ਰਹਿੰਦੇ ਆ, ਤੇ ਉਹ ਸਾਡਾ ਸੰਤ ਸੁਹੇਲਾ ਮਿੱਤਰ ਪਿਆਰਾ ਬਣ ਜਾਂਦਾ ਹੈ ਤੇ ਅਸੀਂ ਉਹਦੇ ਤੋਂ ਸਾਡਾ ਕਦੇ ਵੀ ਵਿਛੋੜਾ ਨਹੀਂ ਹੁੰਦਾ। ਪੂਰਾ ਕਰੇ ਕੀਤਾ ਕੌਲ ਕਵਲ ਆਪਣਾ ਆਪ ਉਲਟਾਇਂਦਾ, ਦੇਵੇ ਵਡਿਆਈ ਉੱਪਰ ਧੌਲ ਧਰਨੀ ਧਰਤ ਧਵਲ ਸੁਹਾਇਂਦਾ। ਤੇ ਫਿਰ ਉਹ ਪਰਮੇਸ਼ਰ ਜਿਹੜਾ ਜਿਹੜੇ ਉਹਨੇ ਆਪਣੇ ਗੁਰਸਿੱਖ ਨਾਲ ਜਿੰਨੇ ਵੀ ਵਾਅਦੇ ਕੀਤੇ ਹੁੰਦੇ ਉਹ ਸਾਰੇ ਨਿਭਾਉਂਦਾ ਆ। ਉਹ ਆਪਣੇ ਵਾਅਦਿਆਂ ਤੋਂ ਕਦੇ ਵੀ ਨਹੀਂ ਪਲਟਦਾ ਤੇ ਉਸ ਨੂੰ ਇਸ ਧਰਤੀ ਦੇ ਉੱਤੇ ਵੀ ਮਾਣ ਵਡਿਆਈ ਮਿਲਦੀ ਹੈ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਹਰ ਹਰਿ ਆਪਣਾ ਰੂਪ ਪ੍ਰਗਟਾਇਂਦਾ। ਤੇ ਉਹ ਪਰਮੇਸ਼ਰ ਦੀ ਕਿਰਪਾ ਦੇ ਨਾਲ ਹੀ ਇਹ ਸਾਰਾ ਖੇਲ ਹੁੰਦਾ ਆ ਤੇ ਉਹ ਪਰਮੇਸ਼ਰ ਆਪਣੇ ਰੂਪ ਦਾ ਪ੍ਰਗਟਾਵਾ ਕਰਦਾ ਆ। ਕਾਇਆ ਕੂੜਾ ਜਗਤ ਨਾਤਾ ਸੱਚ ਸੁੱਚ ਨਾ ਕੋਈ ਦ੍ਰਿੜਾਇਂਦਾ। ਤੇ ਪਰ ਇਹ ਜਿਹੜਾ ਕਾਇਆ ਜਿਹੜੀ ਸਾਡੀ ਸਰੀਰ ਆ, ਕਾਇਆ ਪੰਜ ਤੱਤ ਸਰੀਰ ਆ, ਇਹਦਾ ਸਾਡਾ ਜਗਤ ਦੇ ਨਾਲ ਕਿਆ ਕੂੜ ਵਿਕਾਰਾਂ ਦਾ ਨਾਤਾ ਆ। ਚਾਰੋਂ ਕੁੰਟ ਅੰਧੇਰੀ ਰਾਤਾ ਨਿਰਗੁਣ ਰੂਪ ਨਾ ਕੋਈ ਦਰਸਾਇਂਦਾ। ਤੇ ਉਸ ਪਰਮੇਸ਼ਰ ਤੋਂ ਬਿਨਾਂ ਜਿਹੜਾ ਜਗਤਾਂ ਦੇ ਵਿੱਚ ਵਿਕਾਰਾਂ ਦੇ ਵਿੱਚ ਅਸੀਂ ਫਸ ਜਾਂਦੇ ਹਾਂ ਤੇ ਸਾਡਾ ਜਿੰਨਾ ਵੀ ਨਾਤਾ ਜਿਹੜਾ ਏ ਇਹ ਵਿਕਾਰਾਂ ਦੀ ਅੰਧੇਰੀ ਰਾਤ ਦੀ ਤਰ੍ਹਾਂ ਹੁੰਦਾ ਹੈ ਤੇ ਉੱਥੇ ਪਰਮੇਸ਼ਰ ਦਾ ਨਾਂ ਨਹੀਂ ਹੁੰਦਾ, ਕਿਉਂਕਿ ਨਿਰਗੁਣ ਸਰੂਪ ਪਰਮੇਸ਼ਰ ਜਿਹੜਾ ਉੱਥੇ ਕਿਸੇ ਨੂੰ ਵੀ ਨਜ਼ਰ ਨਹੀਂ ਆਉਂਦਾ, ਕਿਉਂਕਿ ਇਹ ਵਿਕਾਰਾਂ ਦੀ ਇੰਨੀ ਅੰਧੇਰੀ ਰਾਤ ਹੁੰਦੀ ਹੈ। ਗਰੀਬ ਨਿਮਾਣਿਆ ਪੁੱਛੇ ਨਾ ਕੋਈ ਵਾਤਾ, ਗ੍ਰਹਿ ਮੰਦਰ ਅੰਦਰ ਡੂੰਘੀ ਕੰਦਰ ਪੰਜ ਤੱਤ ਕਰੇ ਲੜਾਈ ਆ। ਤੇ ਸਾਰੇ ਇਹਨਾਂ ਵਿਕਾਰਾਂ ਦੇ ਵਿੱਚ ਫਸੇ ਰਹਿੰਦੇ ਹਨ ਤੇ ਉਹ ਆਪਣੇ ਗ੍ਰਹਿ ਮੰਦਰ ਦੇ ਅੰਦਰ ਪੰਜ ਤੱਤ ਵਿਕਾਰ ਜਿਹੜੇ ਉਹਨਾਂ ਦੀ ਲੜਾਈ ਦੇ ਵਿੱਚ ਹੀ ਉਲਝੇ ਰਹਿੰਦੇ ਆ। ਤੇ ਗਰੀਬ ਨਿਮਾਣਿਆਂ ਦੀ, ਕਿਉਂਕਿ ਪਰਮੇਸ਼ਰ ਜਿਹੜਾ ਹੈ ਉਹਦੀ ਤੋਂ ਬਿਨਾਂ ਕੋਈ ਵੀ ਗਰੀਬ ਨਿਮਾਣਿਆਂ ਦੀ ਬਾਤ ਜਿਹੜੀ ਉਹ ਨਹੀਂ ਪੁੱਛਦਾ।
ਚਾਰੋਂ ਅੱਛਾ, ਮਾਇਆ ਮਮਤਾ ਫਿਰੇ ਨਾਰ ਕਮਜਾਤਾ, ਜਗਤ ਦੁਹਾਗਣ ਦੇਵੇ ਦੁਹਾਈ ਆ। ਤੇ ਇਹ ਜਿਹੜੀ ਮਾਇਆ ਮਮਤਾ ਆ, ਬੇਸ਼ੱਕ ਅਸੀਂ ਇਹਦੇ ਪਿੱਛੇ ਭੱਜੇ ਫਿਰਦੇ ਆ, ਪਰ ਜਿਹਦੇ ਕੋਲ ਦੇਖੋ ਕਿ ਮਾਇਆ ਆ ਵੀ ਜਾਂਦੀ ਆ, ਪਰ ਸਾਨੂੰ ਸੰਤੁਸ਼ਟੀ ਨਹੀਂ ਹੁੰਦੀ। ਫਿਰ ਵੀ ਅਸੀਂ ਇੱਕ ਨਾਰ ਕਮਜਾਤ, ਜਿਹਨੂੰ ਕਿ ਸਮਾਜ ਦੇ ਵਿੱਚ ਕੋਈ ਵੀ ਦਰਜਾ ਨਹੀਂ ਹੁੰਦਾ, ਉਸ ਤਰ੍ਹਾਂ ਹੀ ਅਸਾਂ ਇੱਥੇ ਜਿਹੜੀ ਜਗਤ ਦੇ ਵਿੱਚ ਜਿਹੜੀ ਦੁਹਾਗਣਾਂ ਦੀ ਤਰ੍ਹਾਂ ਪਰਮੇਸ਼ਰ ਤੋਂ ਬਿਨਾਂ, ਕਹਿੰਦੇ ਇੱਕ ਮਤਲਬ ਆਪਾਂ ਜਿਹੜੇ ਕੰਤ ਸੁਹਾਗ ਤੋਂ ਬਿਨਾਂ ਜਿਵੇਂ ਇੱਕ ਮਤਲਬ ਵਿਧਵਾ ਹੁੰਦੀ ਹੈ, ਉੱਦਾਂ ਹੀ ਇਹ ਘੁੰਮਦੀ ਫਿਰਦੀ ਹੈ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਦੀਨ ਨਾਥ ਦਰਦ ਦੁੱਖ ਭੈ ਭੰਜਨ ਹਰ ਜਨ ਪਾਏ ਨੇਤਰ ਅੰਜਨ ਅਗਿਆਨ ਅੰਧੇਰਾ ਦੇ ਮਿਟਾਈ ਆ। ਤੇ ਫਿਰ ਉਹ ਪਰਮੇਸ਼ਰ ਜਿਹੜਾ ਜੋਤ ਸਰੂਪ ਹੁੰਦਾ, ਜੋਤੀਆਂ ਦਾ ਮਾਲਕ ਆ, ਉਹਦੀ ਕਿਰਪਾ ਦੇ ਨਾਲ ਉਹ ਖੇਲ ਕਰਦਾ। ਤੇ ਜਦੋਂ ਉਹ ਆਉਂਦਾ ਆ ਤੇ ਪਰਮੇਸ਼ਰ ਹੀ ਜਿਹੜੇ ਦੀਨਾਨਾਥ ਆ ਪਰਮੇਸ਼ਰ, ਉਹ ਜਿੰਨੇ ਵੀ ਦੁੱਖ ਦਰਦ ਸਾਡੇ ਜਿਹੜੇ ਉਹਨਾਂ ਨੂੰ ਸਾਡੇ ਡਰ ਆ ਸਾਰਿਆਂ ਨੂੰ ਖਤਮ ਕਰ ਦਿੰਦਾ। ਤੇ ਪਰਮੇਸ਼ਰ ਦੇ ਨਾਮਦਾਨ ਦਾ ਜਦੋਂ ਸੁਰਮਾ ਸਾਡੀਆਂ ਅੱਖਾਂ 'ਚ ਪੈ ਜਾਂਦਾ ਤੇ ਸਾਡੇ ਨੇਤਰ ਜਿਹੜੇ ਉਹ ਖੁੱਲ੍ਹ ਜਾਂਦੇ ਆ ਤੇ ਸਾਨੂੰ ਗਿਆਨ ਹੋ ਜਾਂਦਾ। ਅਗਿਆਨ ਅੰਧੇਰਾ ਦੇਵੇ ਕੱਟ ਏਕਾ ਮੰਤਰ ਨਾਮ ਦ੍ਰਿੜਾਇਂਦਾ। ਤੇ ਫਿਰ ਉਹ ਇੱਕ ਪਰਮੇਸ਼ਰ ਦੇ ਨਾਮ ਦਾ ਮੰਤਰ ਜਿਹੜਾ ਉਹ ਹੀ ਦੱਸਦਾ ਹੈ ਤੇ ਸਾਨੂੰ ਸਾਰੀ ਅਗਿਆਨਤਾ ਖਤਮ ਹੋ ਜਾਂਦੀ ਹੈ ਕਿ ਪਰਮੇਸ਼ਰ ਇੱਕ ਹੀ ਆ, ਉਹ ਅਕਾਲ ਪੁਰਖ ਇੱਕ ਹੀ ਆ, ਉਹ ਜੁਗਾਂ ਜੁਗਾਂ ਤੋਂ ਆਪਣੀ ਖੇਲ ਕਰਦਾ ਆ, ਉਹ ਸ਼ਰੀਰਾਂ ਦੀ ਵਰਤੋਂ ਕਰਦਾ ਆ, ਉਹ ਸਰਗੁਣ ਰੂਪ ਹੋ ਕੇ ਪ੍ਰਗਟ ਹੁੰਦਾ, ਪਰ ਪਰਮੇਸ਼ਰ ਇੱਕ ਵਾ, ਇਸ ਗੱਲ ਦੀ ਉਹ ਸਾਨੂੰ ਜਣਾਈ ਕਰਾ ਦਿੰਦਾ। ਦੂਈ ਦਵੈਤ ਮੇਟੇ ਫਟ ਏਕਾ ਨਿਰਗੁਣ ਰੰਗ ਰੰਗਾਇਂਦਾ। ਤੇ ਉਸ ਪਰਮੇਸ਼ਰ ਜਿਹੜਾ ਇੱਕ ਨਿਰਗੁਣ ਆ, ਫਿਰ ਆਪਾਂ ਦੂਈ ਦਵੈਤ ਦੇ ਫਰਕ ਤੋਂ ਦੂਰ ਹੋ ਜਾਂਦੇ ਆ, ਸਾਡੇ ਚੋਂ ਖਤਮ ਹੋ ਜਾਂਦੇ ਆ ਤੇ ਪਰਮੇਸ਼ਰ ਦਾ ਜਿਹੜਾ ਇੱਕ ਨਿਰਗੁਣ ਰੰਗ ਆ ਉਹ ਸਾਰਿਆਂ ਦੇ ਉੱਪਰ ਚੜ੍ਹ ਜਾਂਦਾ ਹੈ। ਸਾਚੀ ਵਸਤ ਵਕਾਏ ਸਾਚੇ ਹਟ ਜਗਤ ਦਵਾਰ ਨ ਮੰਤਰ ਨਾਮ ਕੋਈ ਫਰਾਇਂਦਾ। ਦੇਵਨ ਹਾਰਾ ਬ੍ਰਹਮ ਮਤ ਤਤਵ ਤਤ ਇੱਕ ਸਮਝਾਏ ਦਾ। ਤੇ ਫਿਰ ਉਹ ਪਰਮੇਸ਼ਰ ਦੀ ਸੱਚੀ ਹੱਟ ਜਿਹੜੀ ਆ ਉਹਦੇ ਸਾਨੂੰ ਪਤਾ ਚੱਲ ਜਾਂਦਾ ਆ ਤੇ ਜਗਤ ਦੁਆਰਿਆਂ ਤੇ ਸਾਨੂੰ ਜਿਹੜਾ ਉਹ ਘੁੰਮਣਾ ਫਿਰਨਾ ਨਹੀਂ ਪੈਂਦਾ। ਤੇ ਇਹ ਬਰੇ ਜਿਹੜੀ ਪਰਮੇਸ਼ਰ ਦੀ ਬ੍ਰਹਮ ਮੱਤ ਆ, ਉਹ ਤੱਤਵ ਜਿਹੜੇ ਆ ਸਾਡੇ ਕਿੰਨੇ ਤੱਤਵ ਆ, ਉਹਨਾਂ ਵਿੱਚੋਂ ਵੀ ਕੋਈ ਤੱਤ ਜਿਹੜਾ ਚੁਣਦਾ ਜਿਹਦੇ ਤੇ ਉਹਦੀ ਕਿਰਪਾ ਹੁੰਦੀ ਆ, ਉਹਨੂੰ ਹੀ ਉਹਦੀ ਉਹ ਮੱਤ ਦਿੰਦਾ ਤੇ ਉਹਦੀ ਉਹਨੂੰ ਜਣਾਈ ਦਿੰਦਾ ਕਰਵਾਉਂਦਾ ਤੇ ਉਹਨੂੰ ਹੀ ਉਹ ਸਮਝਾਉਂਦਾ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ ਗ੍ਰਹਿ ਮੰਦਰ ਵੇਖੇ ਆਪੇ ਵੜ ਲੇਖਾ ਲੇਖੇ ਆਪੇ ਪਾਇਂਦਾ। ਤੇ ਫਿਰ ਪਰਮੇਸ਼ਰ ਦੀ ਕਿਰਪਾ ਹੁੰਦੀ ਹੈ ਤੇ ਉਹ ਜੋਤ ਸਰੂਪ ਹੋ ਕੇ ਜੋਤੀਆਂ ਦਾ ਮਾਲਕ ਹੋ ਕੇ ਉਹਨਾਂ ਦੇ ਅੰਦਰ ਜਬ ਜਦੋਂ ਬੈਠ ਜਾਂਦਾ ਹੈ, ਆਤਮਾ ਤੇ ਪਰਮਾਤਮਾ ਦਾ ਮੇਲ ਹੋ ਜਾਂਦਾ ਤੇ ਫਿਰ ਉਹਨਾਂ ਦਾ ਲੇਖਾ ਜੋਖਾ ਵੀ ਉਹ ਆਪਣੀ ਝੋਲੀ ਪਾ ਲੈਂਦਾ। ਪੰਜ ਤੱਤ ਜਗਤ ਬੰਧਨ ਅਪ ਤੇਜ ਵਾਏ ਪ੍ਰਿਥਵੀ ਆਕਾਸ਼ ਖੇਲ ਖਿਲਾਇਂਦਾ। ਤ੍ਰੈ ਗੁਣ ਮਾਇਆ ਬੱਧਾ ਬੰਧਨ ਮਨ ਮਤ ਬੁੱਧ ਵੇਸ ਵਟਾਇਂਦਾ। ਤੇ ਸਾਡਾ ਜਿਹੜਾ ਲੇਖਾ ਜੋਖਾ ਪਰਮੇਸ਼ਰ ਨੇ ਕਿਹਾ ਹੈ ਕਿ ਜਗਤ ਬੰਧਨ ਜਿਹੜਾ ਇਹ ਪੰਜ ਤੱਤਾਂ ਦਾ ਹੈ। ਪੰਜ ਤੱਤ ਕਿਹੜੇ? ਅਪ ਤੇਜ ਵਾਏ ਪ੍ਰਿਥਵੀ ਆਕਾਸ਼। ਅਪ ਦਾ ਮਤਲਬ ਹੈ ਨੀਰ ਪਾਣੀ ਜਿੱਦਾਂ ਹੁੰਦਾ, ਤੇਜ ਅਗਨੀ, ਵਾਏ ਹਵਾ, ਪ੍ਰਿਥਵੀ ਆਕਾਸ਼। ਇਹਦੇ ਨਾਲ ਜੁੜ ਕੇ ਅਸੀਂ ਜਿਹੜੇ ਇਸ ਜਗਤ ਦੇ ਬੰਧਨ ਨਾਲ ਬਚਦੇ ਹਾਂ। ਇਸ ਤੋਂ ਇਲਾਵਾ ਉਹਨੇ ਸਾਡੇ 'ਚ ਤ੍ਰੈ ਗੁਣ ਮਾਇਆ, ਜਦੋਂ ਰਜੋ, ਤਮੋ ਤੇ ਸਤੋ, ਇਹ ਤਿੰਨ ਚੀਜ਼ਾਂ ਵੀ ਸਾਡੇ 'ਚ ਉਹਨੇ ਪਾਈਆਂ ਨੇ। ਤੇ ਉਸ ਤੋਂ ਬਾਅਦ ਸਾਡੇ 'ਚ ਪਾਈ ਉਹਨੇ ਮਨ, ਮਤ, ਬੁੱਧ ਤੇ ਵੇਸ। ਤੇ ਗੁਰਮੁਖ ਵਿਰਲਾ ਜਾਣੇ ਪਰਮਾਨੰਦ, ਜਿਸ ਜਨ ਆਤਮ ਅੰਤਰ ਮੇਲ ਮਿਲਾਇਂਦਾ। ਤੇ ਇਹਨਾਂ ਸਾਰੇ ਬੰਧਨਾਂ ਵਿੱਚ ਅਸੀਂ ਬੱਝ ਜਾਂਦੇ ਹਾਂ, ਪਰ ਕੋਈ ਵਿਰਲਾ ਗੁਰਮੁਖ ਜਿਹੜਾ ਗੁਰਸਿੱਖ ਆ, ਉਹੀ ਪਰਮੇਸ਼ਰ ਨੂੰ ਪਛਾਣਦਾ ਹੈ। ਗੁਰਸਿੱਖ ਵਿਰਲਾ ਜਾਣੇ ਪਰਮਾਨੰਦ, ਜਿਸ ਜਨ ਆਤਮ ਅੰਤਰ ਮੇਲ ਮਿਲਾਇਂਦਾ। ਤੇ ਜਿਹੜਾ ਪਰਮੇਸ਼ਰ ਨਾਲ ਇਹ ਸਾਰੇ ਬੰਧਨਾਂ 'ਚ ਬੰਝਿਆ ਹੋਇਆ ਵੀ ਪਰਮੇਸ਼ਰ ਨੂੰ ਪਛਾਣਦਾ, ਪਰਮੇਸ਼ਰ ਦੇ ਨਾਲ ਜੋੜ ਕਰਦਾ, ਆਤਮਾ ਪਰਮਾਤਮਾ ਦਾ ਮੇਲ ਕਰਦਾ ਆ, ਉਹਨੂੰ ਹੀ ਪਰਮੇਸ਼ਰ ਦੇ ਸੱਚੇ ਦਰਸ਼ਨ ਹੁੰਦੇ ਆ। ਧੁਨ ਅਨਾਦਿ ਨਾਦ ਗਾਏ ਸੁਹਾਗੀ ਛੰਦਨ ਅਜਪਾ ਜਪ ਆਪ ਕਰਾਇਂਦਾ। ਤੇ ਫਿਰ ਉਹ ਪਰਮੇਸ਼ਰ ਜਿਹਨੂੰ ਮਿਲ ਜਾਂਦਾ ਹੈ, ਉਹ ਗੁਰਸਿੱਖ ਜਿਹੜੇ ਉਹਨਾਂ ਦੇ ਅੰਦਰ ਹਮੇਸ਼ਾ ਹੀ ਪਰਮੇਸ਼ਰ ਦਾ ਅਜਪਾ ਜਪ ਚੱਲਦਾ ਰਹਿੰਦਾ, ਹਮੇਸ਼ਾ ਹੀ ਉਹ ਪਰਮੇਸ਼ਰ ਦੀ ਯਾਦ 'ਚ ਰਹਿੰਦੇ ਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਲੇਖਾ ਜਾਣੇ ਵਡ ਪ੍ਰਤਾਪ, ਮੇਟਣ ਹਾਰਾ ਤੀਨੋਂ ਤਾਪ, ਜਗਤ ਸੰਤਾਪ ਆਪ ਗਵਾਇਂਦਾ। ਤੇ ਫਿਰ ਉਹ ਪਰਮੇਸ਼ਰ ਪਿਆਰਾ ਜਿਹੜਾ ਆ, ਉਸ ਉਸ ਗੁਰਸਿੱਖ ਦੇ ਪਰਮੇਸ਼ਰ ਆਪ ਹੀ ਕਿਰਪਾ ਕਰਦਾ ਉਹਨਾਂ ਦੇ ਉੱਤੇ, ਉਹਨਾਂ ਦੇ ਲੇਖੇ ਜੋਖੇ ਖਤਮ ਕਰਦਾ ਤੇ ਜਗਤ ਦੇ ਜਿਹੜੇ ਵਿਕਾਰ ਆ ਤੇ ਸੰਤਾਪ ਸਾਨੂੰ ਸਤਾਉਂਦੇ ਆ, ਉਹ ਸਾਰੇ ਸਾਡੇ ਜਿਹੜੇ ਉਹ ਖਤਮ ਕਰ ਦਿੰਦਾ। ਜਗਤ ਸੰਤਾਪ ਮਿਟੇ ਦੁੱਖ ਕਾਇਆ ਰੋਗ ਰਹੇ ਨਾ ਰਾਈਆ, ਉਜਲ ਕਰੇ ਭਗਤ ਮੁਖ ਮੁਖ ਮੁਖੜਾ ਆਪ ਸਲਾਈਆ। ਤੇ ਫਿਰ ਉਹ ਪਰਮੇਸ਼ਰ ਜਿਹੜਾ ਸਾਰੇ ਜਗਤ ਦੇ ਦੁੱਖ ਜਦੋਂ ਮਿਟ ਜਾਂਦੇ ਆ ਤੇ ਜਿਹੜਾ ਉਹ ਭਗਤ ਆ ਉਹ ਸੱਚਾ ਹੋ ਜਾਂਦਾ ਹੈ ਤੇ ਪਰਮੇਸ਼ਰ ਵੀ ਉਹਨੂੰ ਸਲਾਉਂਦੇ ਆ, ਮੁਖ ਮੁਖੜਾ ਆਪ ਸਲਾਈਆ। ਸਫਲ ਕਰੇ ਮਾਤ ਕੁੱਖ ਜਿਸ ਜਨ ਬਖਸ਼ੇ ਸੱਚ ਸਰਨਾਈਆ। ਇੱਕ ਲੱਖ ਅੱਸੀ ਹਜ਼ਾਰ ਅੰਦਰੋਂ ਬਹੇ ਨਾ ਕੋਈ ਲੋਕ, ਪਸ਼ੂ ਪ੍ਰੇਤ ਭੂਤ ਚੱਕਰ ਜਿਨ ਖਬੀਸ ਪਏ ਦਏ ਖਪਾਈਆ। ਸੈਯਦ ਮੁੱਲਾ ਸ਼ੇਖ ਪੀਰ ਮੁਸਾਇਕ ਕੋਈ ਨਾ ਮਾਰੇ ਆਏ ਚੱਕਰ ਦਰਦ ਵਾਰੇ ਦੇ ਦਰਗਾਹੀਆ। ਤੇ ਫਿਰ ਪਰਮੇਸ਼ਰ ਕਹਿੰਦੇ ਜਿਹੜੀ ਉਹ ਮਾ- ਜਿਹੜੀ ਮਾਂ ਦੇ ਕੁੱਖ ਤੋਂ ਪੈਦਾ ਹੋਏ ਹੁੰਦੇ ਉਹਨੂੰ ਵੀ ਮਾਣ ਵਡਿਆਈ ਮਿਲਦੀ ਹੈ ਤੇ ਉਹ ਸੱਚੀ ਸ਼ਰਨ 'ਚ ਚੱਲ ਜਾਂਦੇ ਪਰਮੇਸ਼ਰ ਦੀ। ਤੇ ਫਿਰ ਜਿਹੜੀ ਸਾਡੀ ਭੂਤਾਂ ਪ੍ਰੇਤਾਂ ਦੀ ਇੱਕ ਲੱਖ ਅੱਸੀ ਹਜ਼ਾਰ ਜੋਨੀ ਜਿਹੜੀ ਪਰਮੇਸ਼ਰ ਨੇ ਕਿਹਾ ਹੈ ਕਿ ਤੁਰੀ ਫਿਰਦੀ ਹੈ, ਉਹ ਸਾਰਿਆਂ ਤੋਂ ਆਪਾਂ ਰਹਿਤ ਹੋ ਜਾਂਦੇ ਹਾਂ, ਉਹਨਾਂ ਦਾ ਡਰ ਸਿਰਫ ਖਤਮ ਹੋ ਜਾਂਦਾ ਹੈ ਤੇ ਉਸ ਉਸ ਦੇ ਪਰਮੇਸ਼ਰ ਦੇ ਦੁਆਰੇ ਤੋਂ ਦੂਰ ਰਹਿੰਦੇ ਆ। ਮੜੀ ਮਸਾਣਾ ਲਾਏ ਸੱਥਰ ਸ਼ਬਦ ਖੰਡਾ ਇੱਕ ਚਮਕਾਈਆ, ਕੂੜੀ ਕਿਰਿਆ ਕਰੇ ਵਖਰ ਸਾਚੀ ਵਸਤ ਅਮੋਲਕ ਏਕਾ ਨਾਮ ਝੋਲੀ ਪਾਈਆ। ਤੇ ਫਿਰ ਪਰਮੇਸ਼ਰ ਉਹਨਾਂ ਨੂੰ ਇਹ ਮੜੀ ਮਸਾਣਾ ਦੇ ਸੱਥਰਾਂ ਤੋਂ ਵੀ ਰਹਿਤ ਕਰ ਦਿੰਦੇ ਆ ਤੇ ਪਰਮੇਸ਼ਰ ਦੀ ਉਹ ਸੱਚੀ ਸ਼ਰਨ ਚ ਆ ਕੇ ਤੇ ਕੂੜੀ ਕਿਰਿਆ ਤੋਂ ਰਹਿਤ ਹੋ ਜਾਂਦੇ ਆ ਤੇ ਪਰਮੇਸ਼ਰ ਦੇ ਨਾਮ ਦਾ ਅਮੋਲਕ ਖਜ਼ਾਨਾ ਉਹਦੀ ਝੋਲੀ 'ਚ ਪੈ ਜਾਂਦਾ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਗਰੀਬ ਨਿਮਾਣੇ ਜਾਏ ਤਾਰ, ਤਾਰਨ ਹਾਰਾ ਇੱਕ ਸੱਚਾ ਸ਼ਹਿਨਸ਼ਾਹੀਆ। ਤੇ ਉਹ ਪਰਮੇਸ਼ਰ ਦੀ ਕਿਰਪਾ ਦੇ ਨਾਲ ਉਹ ਜੋਤੀਆਂ ਦਾ ਮਾਲਕ ਆ, ਜੋਤ ਸਰੂਪ ਹੋ ਕੇ ਉਹ ਕੀ ਕਰਦਾ, ਆਪਣੇ ਨਿਮਾਣੇ ਭਗਤ ਜਿਹੜੇ ਉਹਦੀ ਬ੍ਰਹਮ ਤੇ ਚੱਲਦੇ, ਜਿਹੜੀ ਉਹਦੀ ਓਟ ਆਸਰੇ 'ਚ ਰਹਿੰਦੇ ਆ, ਤੇ ਉਹਨਾਂ ਨੂੰ ਕੀ ਕਰ ਦਿੰਦਾ, ਉਹ ਤਾਰ ਦਿੰਦਾ ਹੈ। ਸੋ ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰ ਬਾਣੀ ਨੂੰ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹਾਂਗੀ। ਹਰ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ, ਤੇ ਮੈਂ ਸੱਚੇ ਪਾਤਸ਼ਾਹ ਜੀ ਪਾਸੋਂ ਤੇ ਹਰ ਸੰਗਤ ਪਾਸੋਂ ਖਿਮਾ ਦੀ ਜਾਚਕ ਹਾਂ। ਆਓ ਮੇਰੇ ਨਾਲ ਪੰਜ ਜੈਕਾਰਿਆਂ ਦਾ ਸਾਥ ਦਿਓ ਜੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।